ਮੈਨੂੰ ਨਹੀਂ ਪਤਾ ਬੀਬੀ ਇੰਚਾਰਜ ਹੈ ਕਿ ਚਾਂਦੀ ਇੰਚਾਰਜ ਹੈ ਕਿ ਢੋਸ ਢੋਟ ਜਾਂ ਢੋਸ ਕੌਣ ਹੈ ਇੱਥੇ, ਸਮਝ ਨਹੀਂ ਆਉਂਦਾ। ਅੱਛਾ, ਥੱਲੇ ਵਾਲੇ ਵੀ ਬੌਂਦਲੇ, ਉੱਪਰ ਵਾਲੇ ਵੀ ਬੌਂਦਲੇ ਹੋ, ਪਤਾ ਇਹਨੂੰ ਉਹਨਾਂ ਨੂੰ ਵੀ ਕੁਝ ਨਹੀਂ ਲੱਗ ਰਿਹਾ। ਹਾਂਜੀ, ਉਹਨਾਂ ਨੂੰ ਦਿੱਲੀ ਵਾਲੇ ਨੱਪੀ ਤੁਰੇ ਫਿਰਦੇ ਆ ਤੇ ਦਿੱਲੀ ਵਾਲੇ ਨੂੰ ਸਮਝਦੇ ਕੁਝ ਨਹੀਂ। ਤੇ ਹੁਣ ਲੁੱਟ ਖਸੁੱਟ ਦਾ ਕੰਮ ਹੈ, ਸਾਰਿਆਂ ਨੂੰ ਪੈਸੇ ਲੱਗ ਗਏ, ਕਿਸੇ ਨੂੰ 20 ਕਰੋੜ, ਕਿਸੇ ਨੂੰ 2 ਕਰੋੜ, ਕਿਸੇ ਜੇ ਐਮਐਲਏ ਬਣ ਗਿਆ ਉਹਨੂੰ 5 ਕਰੋੜ। ਸੁਣ ਰਿਹਾ ਅਖਬਾਰਾਂ 'ਚ, ਮੈਨੂੰ ਕਿਸੇ ਨੇ
ਚਾਹੇ ਉਹ ਕਾਂਗਰਸ ਸਰਕਾਰ ਸੀ, ਜਿਹੜੀ ਮਰਜ਼ੀ ਸਰਕਾਰ ਟਾਈਮ ਟੂ ਟਾਈਮ ਆਈ ਆ, ਕਪੂਰਥਲੇ ਨੂੰ ਪਾਕਿਸਤਾਨ ਦਾ ਹਿੱਸਾ ਸਮਝਿਆ ਜਾ ਰਿਹਾ।
ਹੈਲੋ, ਦੇਖੋ, ਗੱਲ ਸੁਣੋ, ਅਸੀਂ ਤੁਹਾਡੇ ਨਾਲ ਹੈ।
ਸਾਰੇ ਬੈਠੇ ਆਰਾਮ ਨਾਲ, ਹਾਂ ਬਿਲਕੁਲ ਆਰਾਮ ਨਾਲ ਬੋਲੋ।
ਕੋਈ ਗੱਲ ਨਹੀਂ।
ਅਰਬਨ ਸਟੇਟ ਵੈਲਫੇਅਰ ਸੁਸਾਇਟੀ ਕਪੂਰਥਲਾ ਵੱਲੋਂ ਪ੍ਰਸ਼ਾਸਨ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀਗਾ, ਜਿਹੜਾ ਕਿ ਸਮਝਦਾ ਕਿ ਸਿਆਸੀ ਦੂਸ਼ਣਬਾਜ਼ੀ ਤੱਕ ਸੀਮਿਤ ਰਹਿ ਗਿਆ। ਜਿਹੜੀ ਅਸਲ ਮੁੱਦਿਆਂ ਦੀ ਗੱਲ ਹੈ, ਉਹਨਾਂ ਦੀ ਸੁਣੀ ਨਹੀਂ ਗਈ। ਜੋ ਸਾਡੇ ਪ੍ਰਧਾਨਾਂ ਨੂੰ ਕਹਿ ਰਹੇ ਸੀਗੇ, ਮੁੱਦਿਆਂ ਦੀ ਗੱਲ ਉਹਨੇ ਸੁਣਾਈ ਨਹੀਂ, ਕਿਸੇ ਨੇ ਸੁਣਾਈ ਨਹੀਂ। ਰਾਣਾ ਜੀ, ਮੰਜੂ ਰਾਣਾ ਜੀ ਆਪੋ ਆਪਣੀ ਗੱਲ ਕਰਕੇ ਚਲੇ ਗਏ ਇੱਥੋਂ। ਪਰ ਜਿਹੜਾ ਅਸਲ ਮੁੱਦਾ ਆ, ਇਹਨਾਂ ਦੇ ਕੂੜੇ ਦਾ ਆ, ਇਹਨਾਂ ਦੀਆਂ ਸਮੱਸਿਆਵਾਂ ਦਾ ਆ, ਤੇ ਡਾਕਟਰ ਰੁਪਿੰਦਰਜੀਤ ਕੌਰ ਜੀ ਪਹਿਲਾਂ ਮੰਤਰੀ ਬਣੇ ਆ, ਉਹਨਾਂ ਨੇ ਪੁੱਡਾ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ। ਉਹਨਾਂ ਵਾਸਤੇ ਅੱਜ ਵੀ ਅਸੀਂ ਸਾਰੇ ਆਪ ਨੂੰ ਐਪਰੀਸ਼ੀਏਟ ਕਰਦੇ ਹਾਂ। ਪਰ ਜਿਹੜੀਆਂ ਆਹ ਸਰਕਾਰਾਂ ਆਈਆਂ, ਪਹਿਲਾਂ ਕਾਂਗਰਸ ਸਰਕਾਰ ਆਈ, ਹੁਣ ਇਹ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ ਕੁਛ ਨਹੀਂ ਕੀਤਾ। ਔਰ ਇਹਦਾ ਇੱਕੋ ਇੱਕ ਹੱਲ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਚ ਆਊਗੀ, ਸਾਰਾ ਪੈਸਾ ਸੈਂਟਰ ਤੋਂ ਆਉਣਾ। ਜਿਹੜਾ ਸੈਂਟਰ ਤੋਂ ਪੈਸਾ ਅੱਜ ਆ ਰਿਹਾ, ਉਹ ਸਹੀ ਜਗ੍ਹਾ ਦੇ ਉੱਪਰ ਲੱਗ ਨਹੀਂ ਰਿਹਾ, ਕਿਉਂਕਿ ਪੰਜਾਬ ਸਰਕਾਰ ਆਪਣੀ ਈਗੋ ਤੇ ਖੜੀ ਆ। ਹੜ੍ਹਾਂ ਦਾ ਪੈਸਾ ਵੀ ਸਾਰਾ ਡਕਾਰ ਗਏ, 12,500 ਕਰੋੜ ਰੁਪਈਆ, ਹੋਰ ਪੈਸੇ ਵੀ ਡਕਾਰ ਜਾਣੇ ਇਹਨਾਂ ਨੇ। ਸੁਲਤਾਨਪੁਰ ਲਈ 400 ਕਰੋੜ ਰੁਪਈਆ ਆਇਆ, ਉੱਥੇ ਕਿ 300 ਕਰੋੜ ਰੁਪਈਆ ਲੱਗ ਗਿਆ। ਦੇਖੋ ਸੁਲਤਾਨਪੁਰ ਦੀ ਹਾਲਤ ਕੀ ਹੈ ਜਾ ਕੇ। ਸੋ ਮੈਂ ਸਮਝਦਾ ਕਿ ਇਹ ਸਾਰਾ ਜਿਹੜਾ ਪੈਸਾ ਆ, ਉਹ ਸਹੀ ਤਰੀਕੇ ਨਾਲ ਸੈਂਟਰ ਦਾ ਯੂਜ਼ ਨਹੀਂ ਹੋ ਰਿਹਾ। ਉਹਦਾ ਕਰਕੇ ਸਾਨੂੰ ਇਹ ਜਿਹੜੇ ਸਾਡੇ ਲੋਕ ਆ, ਉਹ ਸੜਕਾਂ ਦੇ ਉੱਪਰ ਵਾਸਤੇ ਮਜਬੂਰ ਹੋ ਗਏ ਆ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਜਿਹੜੇ ਅਸਲ ਮੁੱਦੇ ਆ, ਉਹਨਾਂ ਦਾ ਧਿਆਨ ਜਿਹੜਾ ਆਪਣਾ ਨਾ ਭਟਕਾਈਏ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਨਿਕੰਮੀ ਸਰਕਾਰ ਜਿਹੜੀ ਸਾਬਤ ਹੋਈ ਆ, ਇਹ ਸਾਰੇ ਹੀ ਆਪਾਂ ਜਾਣਦੇ ਆ। ਪਰ ਜਦੋਂ ਆਪਾਂ ਗੱਲ ਕਰਦੇ ਕਿਸੇ ਅਫਸਰ ਦੀ, ਡੀਸੀ ਸਾਹਿਬ ਦੀ ਜਾਂ ਪ੍ਰਸ਼ਾਸਨ ਦੀ, ਕਮਿਸ਼ਨਰ ਦੀ, ਉਹ ਇੱਕੋ ਹੀ ਜਵਾਬ ਹੁੰਦਾ ਵੀ ਸਾਡੇ ਕੋਲ ਪੈਸੇ ਹੈ ਨਹੀਂ, ਕਰੀਏ ਕੀ? ਪੈਸਾ ਇਹ ਇੱਕ ਹੱਲ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਪੰਜਾਬ ਚ ਆ ਜੂਗੀ, ਜਿਹੜਾ ਸੈਂਟਰ ਤੋਂ ਪੈਸਾ ਸਿੱਧਾ ਆਉਂਦਾ ਪ੍ਰਸ਼ਾਸਨ ਦੇ ਖਾਤੇ ਵਿੱਚ, ਉਹ ਸਹੀ ਜਗ੍ਹਾ ਦੇ ਉੱਪਰ ਲੱਗਦਾ। ਤੁਸੀਂ ਅੱਜ ਹਰਿਆਣਾ ਦੇਖ ਲਓ, ਯੂਪੀ ਦੇਖ ਲਓ, ਰਾਜਸਥਾਨ ਦੇਖ ਲਓ, ਸਿੱਧਾ ਪੈਸਾ ਜਿਹੜਾ ਲੋਕਾਂ ਦੇ ਖਾਤਿਆਂ 'ਚ ਆ ਰਿਹਾ। ਇਹ ਡਿਵੈਲਪਮੈਂਟ ਦਾ ਕੰਮ ਹੈ, ਡਿਵੈਲਪਮੈਂਟ ਦਾ ਕੰਮ ਵੀ ਹੋ ਰਿਹਾ ਔਰ ਲੋਕ ਦੁਬਾਰਾ ਜਿਹੜੀ ਸਰਕਾਰਾਂ ਉਹ ਬੀਜੇਪੀ ਚੁਣ ਕੇ ਆ ਰਹੇ ਆ। ਸੋ ਮੈਂ ਇਹ ਸ਼ਹਿਰ ਵਾਸੀਆਂ ਦੇ ਨਾਲ ਆ, ਪੁੱਡਾ ਦੀ ਜਿਹੜੀ ਵੈਲਫੇਅਰ ਸੁਸਾਇਟੀ ਨਾਲ ਆ ਔਰ ਉਹਨਾਂ ਦੀ ਜਿਹੜੀ ਮੰਗਾਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਇੰਨੇ ਮਹਿੰਗੇ ਪਲਾਟ ਲੈ ਕੇ, ਇੰਨੀਆਂ ਮਹਿੰਗੀਆਂ ਪਲੈਂਟੀਆਂ ਭਰ ਕੇ ਆਪਾਂ ਇੱਥੇ ਰਹਿੰਦੇ ਆ ਤੇ ਸਾਨੂੰ ਜੇ ਕੋਈ ਸਹੂਲਤ ਨਾ ਮਿਲੇ, ਫਿਰ ਸਰਕਾਰ ਦੇ ਖਿਲਾਫ ਹੀ ਗੱਲ ਜਾਂਦੀ ਸਾਰੀ। ਅਸੀਂ ਇਹ ਅੱਜ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਨਿਕੰਮੀ ਸਰਕਾਰ ਆ, ਫੇਲ ਸਾਬਤ ਹੋਈ ਪੰਜਾਬ 'ਚ।
ਦੀ ਕਹਿਣ ਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਲੱਖ ਲਾਨਤ ਹੈ ਐਸੀ ਸਰਕਾਰ ਨੂੰ। The chief minister is not responding also to my demands. Heights. He is our representative. He has to listen to us.
Very good.
25% plot ਦੇ ਆਪਾਂ ਕਹਿ ਰਹੇ, ਹਰ ਇਸ਼ੂ ਵਿੱਚ ਚੀਫ ਮਿਨਿਸਟਰ ਨੂੰ ਦੱਸੇ, ਹਰਦੀਪ ਸਿੰਘ ਮੁੰਡੀਆਂ ਨੂੰ ਮਿਲੇ, ਅਮਨ ਅਰੋੜਾ ਜੀ ਨੂੰ ਮਿਲੇ, ਕੁਝ ਹੋਇਆ? ਸਿਰਫ ਝੂਠੇ ਵਾਅਦੇ। ਮੈਂ ਕਦੇ ਵੀ ਨਹੀਂ ਆਣਾ ਇਸ ਸੜਕ ਤੇ। ਪੰਜਾਬ ਸਰਕਾਰ, ਆਮ ਆਦਮੀ ਸਰਕਾਰ ਨੇ ਮੈਨੂੰ ਮਜਬੂਰ ਕੀਤਾ ਆ ਜਾਣ ਨੂੰ। This is not my way. ਮੈਂ ਪੀਸਫੁਲੀ ਚੱਲ ਰਿਹਾ ਸੀ, ਮੈਂ ਵਾਰਨ ਕੀਤਾ ਸੀ, ਸਾਡੀ ਸੁਣ ਲਓ, ਸੁਣ ਲਓ, ਕੋਈ ਅਸਰ ਨਹੀਂ ਹੋਇਆ। ਹਾਈਟ ਦੇਖ ਲਓ ਕਿ ਅੱਜ ਇੱਕ ਪੈਟੀ ਅਫਸਰ, ਇੱਕ ਐਸਡੀਓ ਭੇਜਤੇ ਪੰਜਾਬ ਸਰਕਾਰ ਨੇ ਕਿ ਸੁਣ ਕੇ ਆਓ। ਕਿ ਐਸਡੀਓ ਸਾਡੀ ਮੰਗ ਸੁਣੇਗਾ ਕਿ ਉਹਨਾਂ ਦਾ ਕੋਈ ਆਮ ਆਦਮੀ ਕੋਈ ਲੀਡਰ ਆ ਕੇ ਸੁਣੇਗਾ ਸਾਨੂੰ? ਆਮ ਆਦਮੀ ਲੀਡਰ ਨੂੰ ਪਤਾ ਸੀ ਮੈਂ ਧਰਨਾ ਦੇ ਰਿਹਾ, ਕੋਈ ਵੀ ਨਹੀਂ ਆਇਆ।
ਲੀਡਰ ਤੁਹਾਡੇ ਲਾਗੇ।
ਕੀ ਉਹ ਡਰਦੇ? ਨਹੀਂ। ਹਲਕਾ ਇੰਚਾਰਜ ਕਿਉਂ ਨਹੀਂ ਆਇਆ? ਜਿਹੜੇ ਸਾਨੂੰ ਸੁਣ ਰਹੇ ਸੀ, ਉਹ ਕਿਉਂ ਨਹੀਂ ਆਏ? ਸਾਡੇ ਨਹੀਂ, let me complete, let me complete, let me complete.
ਬੋਲੋ, ਆਪਣੀ ਗੱਲ ਰੱਖੋ ਜੀ।
25% ਪਲਾਟ ਹੈ, ਤੁਸੀਂ ਮੀਡੀਆ ਆ ਕੇ ਦੇਖੇ, ਬੁਰਾ ਹਾਲ ਹੈਗਾ। ਸਾਡੇ ਕੋਲ ਲੱਖਾਂ 'ਚ ਫਾਈਨ ਲੈ ਲੈਂਦੇ, ਮੇਨਟੇਨੈਂਸ ਜ਼ੀਰੋ। ਜਿਹੜੇ ਪਲਾਟਸ, ਜਿਹੜੇ ਕੋਠੀਆਂ 25% ਪਲਾਟਸ ਹੈ, ਮੇਨਟੇਨ ਨਹੀਂ ਹੋ ਰਹੇ, ਕਿਉਂ ਨਹੀਂ ਐਕਸ਼ਨ ਹੋ ਰਿਹਾ?
ਜਿਨ੍ਹਾਂ ਦੇ ਪਲਾਟਾਂ ਦੇ ਉੱਤੇ ਪੈਨਲਟੀ ਪਾ ਰਹੇ, ਉਹ ਵੀ
ਲੱਖ ਲੱਖ ਪੈਨਲਟੀ ਲੈਂਦੇ ਆ ਪੁੱਡਾ ਵਾਲੇ, ਕੰਮ ਕੁਛ ਨਹੀਂ ਹੈ। ਮੈਂ ਦੱਸਦਾ ਮੀਡੀਆ 'ਚ ਕਿ ਮੈਂ ਜੀਡੀਏ ਦੇ ਕੋਲ ਗਿਆ, ਉਹਨਾਂ ਫਿਰ ਵੀ ਸੁਣਿਆ। ਅਲਟੀਮੇਟਲੀ ਹਾਇਰ ਅਫਸਰ ਕਿਹੜੇ ਹੈਗੇ ਪੁੱਡਾ ਵਾਲੇ, 4-4 ਮਹੀਨੇ ਫਾਈਲ ਰਹਿੰਦੀ ਹੈ, ਕਹਿੰਦੇ ਸਾਨੂੰ ਫਾਈਲ ਦਾ ਪਤਾ ਹੀ ਨਹੀਂ ਹੈ। ਇੰਨੀ ਇਗਨੋਰੈਂਸ ਹੈ ਅੱਜਕੱਲ, 3-4 ਸਾਲ ਇੰਨੀ ਇਗਨੋਰੈਂਸ ਹੋ ਗਈ ਹੈ ਕਿ ਇੱਕ ਚੀਫ ਇੰਜੀਨੀਅਰ ਦਾ ਲੈਵਲ ਦਾ ਅਫਸਰ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਤੁਹਾਡੀ ਮੰਗਾਂ ਦੇ ਬਾਰੇ। ਬਾਉਂਡਰੀ ਵਾਲਸ ਤੁਸੀਂ ਜਾ ਕੇ ਦੇਖੋ, ਇਧਰ ਹੀ ਆ ਦੇਖੋ ਸਾਹਮਣੇ, 7 ਸਾਲ ਹੋ ਗਏ, ਬਾਉਂਡਰੀ ਵਾਲ ਨਹੀਂ ਬਣ ਰਹੀ। ਚੀਫ ਮਿਨਿਸਟਰ ਨੂੰ ਆਪਾਂ ਲੈਟਰ ਲਿਖਿਆ ਹੈ, ਹਰਦੀਪ ਸਿੰਘ ਮੁੰਡੀਆਂ ਨੂੰ ਮਿਲ ਕੇ ਆਏ ਹੈ, ਅਮਨ ਅਰੋੜਾ ਨੂੰ ਮਿਲੇ, ਕੋਈ ਸੁਣਵਾਈ ਨਹੀਂ ਹੈ। ਅੱਡੇ ਬਿਜਲੀ ਬੋਰਡ ਦੇ ਪੋਲ ਡਿੱਗ ਚੁੱਕੇ ਹੈਗੇ, ਕਿੰਨੇ ਸਾਲ ਹੋ ਗਏ ਜੀ, ਟੈਂਡਰ ਜਾ ਰਿਹਾ, ਟੈਂਡਰ ਜਾ ਰਿਹਾ, ਹੁੰਦਾ ਕੁਝ ਨਹੀਂ ਹੈ। ਹੁਣ ਵੀ ਜੀ ਟੈਂਡਰ ਅਲਾਟ ਹੋ ਗਿਆ। We want the result. ਸਾਨੂੰ ਰਿਟਨ ਅਸ਼ੋਰੈਂਸ ਦੇ। ਰਿਟਨ ਅਸ਼ੋਰੈਂਸ ਕਹਿੰਦੇ ਦੇਣੀ ਨਹੀਂ ਅਸੀਂ। ਕਿਉਂ ਨਹੀਂ ਦੇਣੀ? ਸਿਰਫ ਲਾਰੇ। ਸਾਡੇ ਕੁਝ ਪਾਰਕਸ ਹੈਗੇ ਜਿਹਨੂੰ ਗ੍ਰੀਨ ਬੈਲਟ ਕਹਿੰਦੇ ਆ, ਉਹ ਕਦੀ ਮੇਨਟੇਨ ਹੀ ਨਹੀਂ ਹੁੰਦੀ। ਰੈਜ਼ੀਡੈਂਟਸ ਆਪ ਪੈਸੇ ਖਰਚ ਕਰਦੇ ਆ, ਲੱਖ ਰੁਪਏ, ਸਭ ਤੋਂ ਰਿਚੈਸਟ ਡਿਪਾਰਟਮੈਂਟ ਹੁੰਦਾ ਪੁੱਡਾ ਦਾ, ਬਟ ਕੋਈ ਮੇਨਟੇਨੈਂਸ ਲਈ ਪੈਸੇ ਖਰਚ ਨਹੀਂ ਹੋ ਰਹੇ।
ਸੀਵਰੇਜ ਬਲੌਕੇਜ, ਹੁਣ ਜਿਹੜੇ ਮੀਂਹ ਪਿਆ ਸੀ, ਸ਼ਹਿਰ ਦਾ ਹਾਲ ਦੇਖ ਲਓ, ਪੂਰੇ ਸ਼ਹਿਰ 'ਚ ਪਾਣੀ ਪਾਣੀ ਹੋ ਗਿਆ ਸੀ।
ਕੂੜੇ ਦਾ ਦੇਖੋ।
ਕੂੜੇ ਦਾ ਦੇਖੋ ਸਰ।
ਇੱਥੋਂ ਸ਼ੁਰੂ ਹੋਇਆ।
ਮੈਂ ਇੱਕ ਸੈਕਿੰਡ, ਮੈਂ ਕਹਿਣਾ ਨਹੀਂ ਸੀ because I'm not a political ਬੰਦਾ। ਵੀ ਨੋ ਕਿ who is behind ਜਿਹਨੇ ਕੂੜਾ ਉਠਵਾਇਆ ਹੈ। ਇਹਨਾਂ ਦਾ ਕੰਮ ਸੀ, ਸਰਕਾਰ ਦਾ ਕੰਮ ਸੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪਹਿਲੀ
ਬੋਲਣ ਬੋਲਣ ਦਿਓ ਯਾਰ, ਬੋਲਣ।
ਪਹਿਲੀ ਹਾਂ, ਸਰਕਾਰ ਤੇ ਬਲੇਮ ਗੇਮ ਕਰਦੀ, ਆਪ ਕੁਛ ਨਹੀਂ ਕਰਨਾ, ਉਹਨੇ ਕੀ ਕੀਤਾ, ਇਹਨੇ ਕੀ ਕੀਤਾ। ਯਾਰ, ਤੁਸੀਂ ਕੀ ਕਰ ਰਹੇ ਹੋ? You are a CM, you are a leader, ਤੁਸੀਂ ਕੀ ਸਾਡੇ ਕੀ ਕੀਤਾ ਅੱਜ ਤੱਕ? ਨਥਿੰਗ। ਕ੍ਰਾਈਮ ਕਿੰਨਾ ਵਧ ਗਿਆ ਹੈ, ਸਨੈਚਿੰਗ, ਚੋਰੀਆਂ, ਐਕਸਟੋਰਸ਼ਨ ਆਮ ਹੋ ਗਈ ਹੈ। ਪਹਿਲੇ ਸੀ ਦਾ ਇਸ ਸਰਕਾਰ ਆਉਣ ਤੋਂ ਪਹਿਲੇ ਕੁਝ ਤੁਸੀਂ ਦੇਖਿਆ ਸੀ ਕਿ ਕ੍ਰਾਈਮ ਇੰਨਾ ਵਧ ਗਿਆ, ਸਨੈਚਿੰਗ ਇੰਨੀ ਜ਼ਿਆਦਾ ਹੋ ਗਈ ਹੈ?
ਕਰਨ ਜੀ। ਮੈਂ 10 ਮਿੰਟ ਹੀ ਕਰ
ਹਰ ਬੰਦਾ ਡਰਦਾ ਹੈ।
10 ਮਿੰਟ ਤੇ।
ਅਮੀਰਾਂ ਦੇ ਜਿਹੜੇ ਆਪਣੇ ਚੋਰ ਚੱਕੇ ਹੋਏ ਪਰਚੇ ਨਹੀਂ ਹੈ, ਸਾਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਖਿਲਾਫ ਪਰਚੇ ਹੋਣੇ ਹੈ।
ਜੀ, ਪੁੱਡਾ ਤੋਂ ਪੈਸੇ ਦੋਨੋਂ ਪਾਸੇ ਲੁੱਟੇ ਜਾ ਰਹੇ, ਉਧਰੋਂ ਕਾਰਪੋਰੇਸ਼ਨ ਲੈ ਰਹੀ ਹੈ, ਇਧਰੋਂ ਪੈਨਲਟੀਆਂ ਲੈ ਰਹੇ ਪੁੱਡਾ ਵਾਲੇ।
ਮੈਂ ਉਸੇ ਪੁਆਇੰਟ ਤੇ ਆ ਰਿਹਾ।
ਦੋਨੇ ਜਣੇ ਲੈ ਰਹੇ।
70 ਤੋਂ 80% ਕੰਸਟਰਕਸ਼ਨ ਹੋ ਚੁੱਕੀ ਹੈ, 50% ਉਹਨੇ ਕਮਿਊਨਿਟੀ ਹਾਲ, ਸਪੋਰਟਸ ਕੰਪਲੈਕਸ ਬਣਾ ਕੇ ਦੇਣਾ ਸੀ। ਕਿੱਧਰ ਉਹਨਾਂ ਦੇ ਐਕਸੀਅਨ? ਪੁੱਡਾ ਆ ਕੇ ਦੱਸੇ ਕੀ ਹੋਇਆ ਹੈ? ਕੁਛ ਨਹੀਂ ਹੋਇਆ ਹੈ। ਸਾਨੂੰ ਤੇ as a step mother treat ਕੀਤਾ ਜਾ ਰਿਹਾ ਹੈ। ਮਿਊਨਿਸਪਲ ਕਾਰਪੋਰੇਸ਼ਨ ਦੇ ਕੋਲ ਜਾਂਦੇ, ਅਰੇ ਤੁਸੀਂ ਤੇ ਪੁੱਡਾ ਵਾਲੇ ਹੋ, ਪੁੱਡਾ ਵਾਲੇ ਮਿਊਨਿਸਪਲ ਕਾਰਪੋਰੇਸ਼ਨ ਨਾਲ ਗੱਲ ਕਰੋ ਨਾ। ਕਿਉਂ?
ਅਨੁ ਜੀ, ਪਾਣੀ।
ਬਿਮਾਰੀ ਦੀ ਜੜ ਲੱਭਣੀ ਹੈ ਨਾ, ਉੱਥੇ ਪ੍ਰਧਾਨ ਜੀ ਤੁਸੀਂ ਵੀ ਥੋੜੇ ਜਿਹੇ ਠੰਡੇ ਪੈ ਗਏ, ਕਿਉਂਕਿ ਤੁਸੀਂ ਸਾਰਿਆਂ ਬਾਰੇ ਸੋਚਣਾ ਹੁੰਦਾ। ਦੇਖੋ, ਪੂਡਾ ਜਦ ਤਾਈਂ ਪੂਡਾ ਦੇ ਵਿੱਚ ਆਪਾਂ ਸਾਰਿਆਂ ਦੀ ਆਵਾਜਾਈ ਨਹੀਂ ਰੱਖੀ ਸੀ, ਤਦ ਤਾਈਂ ਪੂਡਾ ਪੂਡਾ ਸੀ। ਹੁਣ ਪੂਡਾ, ਬੀਬੀ ਉਪਿੰਦਰਜੀਤ ਕੌਰ ਦੀ ਤਾਰੀਫ ਕਰਾਂਗਾ, ਇੱਥੇ ਹੈ ਨਹੀਂ। ਆ ਕੌਣ ਹੈ? ਆ ਕੌਣ ਹੈ ਮੇਰੇ ਹੱਥ ਮਾਰ ਰਿਹਾ?
ਮੈਨੂੰ ਕਿਹਾ ਸੀ।
ਕੀ ਕਹਿੰਦਾ? ਅੱਛਾ।
ਖੜਾ ਰਹੋ ਵਕੀਲ ਸਾਹਿਬ।
ਪੂਡਾ ਜਿਹੜਾ, ਪੂਡੇ ਦੇ ਵਿੱਚ ਦੀ ਹੁਣ ਟ੍ਰੈਫਿਕ ਇੰਨਾ ਆ, ਜਿਹਦਾ ਦਿਲ ਕਰਦਾ ਪੂਡਾ ਤਾਂ ਨਹੀਂ ਸ਼ਾਰਟਕਟ ਮਾਰਦਾ।
ਬਿਲਕੁਲ।
ਇਹ ਜਿੱਦਣ ਦੀ ਤੁਸੀਂ ਬਾਉਂਡਰੀ ਖੋਲੀ ਆ ਨਾ, ਜਾਂ ਖੁੱਲਣ ਦਿੱਤੀ ਆ, ਉਦਣ ਦੀਆਂ ਤੁਹਾਡੀਆਂ ਚੋਰੀਆਂ ਵੀ ਵਧੀਆਂ, ਤੁਹਾਡੀ ਵੇਅਰ ਐਂਡ ਟੇਅਰ ਰੋਡ ਦੀ ਵੀ ਵਧੀ ਆ। ਤੇ ਚਲੋ, ਮੈਂ ਹੁਣ ਗੱਲ ਦੂਜੇ ਬੰਨੇ ਨੂੰ ਲੈ ਗਿਆ ਨਾ, ਹੁਣ ਆਵਾਂ ਤੁਹਾਡੇ ਮੁੱਦੇ ਦੇ ਉੱਤੇ। ਅਨੁਜ ਜੀ, ਮੈਨੂੰ ਨਹੀਂ ਪਤਾ ਬੀਬੀ ਇੰਚਾਰਜ ਹੈ ਕਿ ਚਾਂਦੀ ਇੰਚਾਰਜ ਹੈ ਕਿ ਢੋਸ ਢੋਟ ਜਾਂ ਢੋਸ ਕੌਣ ਹੈ, ਇੱਥੇ ਸਮਝ ਨਹੀਂ ਆਉਂਦਾ। ਅੱਛਾ, ਥੱਲੇ ਵਾਲੇ ਵੀ ਬੌਂਦਲੇ ਹੋ, ਉੱਪਰ ਵਾਲੇ ਵੀ ਬੌਂਦਲੇ ਹੋ, ਪਤਾ ਇਹਨੂੰ ਉਹਨਾਂ ਨੂੰ ਵੀ ਕੁਝ ਨਹੀਂ ਲੱਗ ਰਿਹਾ। ਹਾਂਜੀ, ਉਹਨਾਂ ਨੂੰ ਦਿੱਲੀ ਵਾਲੇ ਲੰਪੀ ਤੁਰੇ ਫਿਰਦੇ ਆ।
ਤੇ ਦਿੱਲੀ ਵਾਲਿਆਂ ਨੂੰ ਸਮਝਦੇ ਕੁਝ ਨਹੀਂ। ਤੇ ਹੁਣ ਲੁੱਟ ਖਸੁੱਟ ਦਾ ਕੰਮ ਹੈ, ਸਾਰਿਆਂ ਨੂੰ ਪੈਸੇ ਲੱਗ ਗਏ, ਕਿਸੇ ਨੂੰ 20 ਕਰੋੜ, ਕਿਸੇ ਨੂੰ 2 ਕਰੋੜ, ਕਿਸੇ ਜੇ ਐਮਐਲਏ ਬਣ ਗਿਆ ਉਹਨੂੰ 5 ਕਰੋੜ। ਸੁਣ ਰਿਹਾ ਅਖਬਾਰਾਂ 'ਚ, ਮੈਨੂੰ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ। ਅਰੇ ਆ ਜਿਹੜੀ ਇਹਨਾਂ 'ਚ ਆ ਰਿਹਾ। ਸੋ ਮੇਰਾ ਮਤਲਬ ਕਹਿਣ ਦਾ ਯਾਰ, ਤੁਹਾਡੀ ਕਿਹਨੂੰ ਚਿੰਤਾ? ਸਾਡੇ ਰਾਜ 'ਚ ਘੱਟੋ ਘੱਟ ਲੁੱਟ ਖਸੁੱਟ ਤਾਂ ਨਹੀਂ ਸੀ।
ਨਹੀਂ ਸੀ।
ਹੈ ਤੇ ਜੇ ਅਸੀਂ ਕੋਈ ਗੱਲ ਕਹਿਤੀ ਤਾਂ ਪੂਰੀ ਕੀਤੀ। ਤੇ ਮੈਂ ਬੀਬੀ ਜੀ ਤੁਹਾਨੂੰ ਵੀ ਬੜੀ ਵਾਰ ਬੇਨਤੀ ਕੀਤੀ ਕਿ 10 ਕਰੋੜ ਰੁਪਇਆ ਕਪੂਰਥਲੇ ਦਾ ਆਇਆ, ਉਦੋਂ ਤੁਸੀਂ ਇੰਚਾਰਜ ਹੁੰਦੇ ਸੀ, ਹੁਣ ਦਾ ਪਤਾ ਨਹੀਂ। ਤੇ 10 ਕਰੋੜ ਰੁਪਇਆ ਸਾਡਾ ਵਾਪਸ ਲੈ ਕੇ ਦਿਓ। ਲਿਆਂਦਾ ਬੜੀ ਮੁਸ਼ਕਲ ਨਾਲ ਉਹਦੇ ਪੈਸੇ। ਚਲੋ ਦੱਸ ਤਾਂ ਗਿਆ ਸੀ, ਉਹਦੇ ਨਾਲ 4 ਕਰੋੜ ਰੁਪਇਆ ਜੀ ਆਹ ਤਾਰਾਂ ਨਾ ਗਰੀਬ ਜਨਤਾ ਦੇ ਘਰਾਂ ਦੇ ਉੱਪਰ ਦੀ, ਉਹਦੀ ਵੀ ਗੱਲ, ਉਹ ਵੀ ਵਾਪਸ ਚਲੇ ਗਿਆ। ਇੱਥੇ ਵੀ ਉਹਨੇ ਕੰਮ ਨਹੀਂ ਕੀਤਾ। ਡਿਮਾਂਡਾਂ ਤੁਹਾਡੀਆਂ ਸਹੀ ਆ। ਇੱਕ ਗੱਲ ਬੀਬੀ ਦੀ ਵੀ ਮੰਨ ਲੈਣੀ ਆ। ਬੀਬੀ ਕਹਿੰਦੀ ਹੈ ਕਿ ਵੀ ਤੂੰ ਵਿਧਾਨ ਸਭਾ ਚ ਬੋਲੀ। ਬਿਲਕੁਲ ਬੋਲਾਂਗਾ। ਉਹ ਜਦੋਂ ਮੈਂ ਬੋਲਦਾ ਬੇਬਾਕ ਹੋ ਕੇ ਬੋਲਦਾ, ਉਹ ਤਾਂ ਫਿਰ ਮੈਨੂੰ ਕੋਈ ਡੱਕ ਹੀ ਨਹੀਂ ਸਕਦਾ। ਇੱਕ ਮਿੰਟ, ਹੁਣ ਤੁਹਾਡੀ ਵਾਰੀ ਆਊ, ਤੁਹਾਡੀ ਜਦੋਂ ਵਾਰੀ ਆਊਗੀ ਜੋ ਮਰਜ਼ੀ ਬੋਲਿਓ।
ਹਾਂਜੀ, ਹਾਂਜੀ।
ਵੈਸੇ ਬੀਬੀ ਚੰਗੀ ਆ, ਉਹ ਮੇਰੀ ਭੈਣ ਸੀ, ਰੁੱਸ ਗਈ ਸੀ।
ਭੈਣ ਭਰਾ ਰੁੱਸ ਜਾਂਦੇ।
ਉਹ ਨਹੀਂ, ਭੈਣ ਭਰਾ ਨਹੀਂ ਰੁੱਸਦੇ ਹੁੰਦੇ। ਇਹ ਮੈਨੂੰ ਪਤਾ ਨਹੀਂ ਇਹਨਾਂ ਨੂੰ ਆਲੇ ਦੁਆਲੇ ਦੇ ਆਲੇ ਦੁਆਲੇ ਇਦਾਂ ਦੇ ਬੰਦੇ ਲੱਗ ਗਏ ਜਿਨ੍ਹਾਂ ਨੇ ਰੁਸਾਤੀ। ਲੇਕਿਨ ਬੀਬੀ ਜੀ, ਆਪਾਂ ਕੰਮ ਕਰਨੇ ਆ ਲੋਕਾਂ ਦੇ, ਤੇ ਇਹਨਾਂ ਦੀਆਂ ਜਿੰਨੀਆਂ ਡਿਮਾਂਡਸ ਨੇ ਉਹ ਤੁਸੀਂ ਵੀ ਨੋਟ ਕਰੋ ਤੇ ਤੁਸੀਂ ਡੀਸੀ ਚੌਂਕ 'ਚ ਧਰਨਾ ਲਾਓ, ਤੁਹਾਡੀ ਉਦਾਂ ਨਹੀਂ ਸੁਣਨੀ ਕਿਸੇ ਨੇ। ਤੇ ਇੱਕ ਮਿੰਟ, ਇੱਕ ਮਿੰਟ ਵੀਰ। ਤੇ ਜਿੱਥੇ ਤੇ ਰਾਣੇ ਦੀ ਗੱਲ ਆ, ਮੈਨੂੰ ਇਹ ਮੇਰਾ ਵੀਰ ਕੱਲ ਵੀ ਆਇਆ, ਉਹ ਤੋਂ ਪਹਿਲਾਂ ਵੀ ਮੇਰੀ ਸਲਾਹ ਨਾਲ ਹੀ ਲਾਇਆ ਧਰਨਾ। ਮੈਂ ਕਿਹਾ ਮੈਂ ਜ਼ਰੂਰ ਆਉਂਗਾ, ਹਾਲਾਂਕਿ ਮੈਂ ਬਲਾਚੌਰ ਵੀ ਜਾਣਾ, ਫਿਰ ਮੈਂ ਬੰਨੇ ਤੇ ਵੀ ਵਾਪਸ ਉੱਥੋਂ ਆ ਕੇ ਆਉਣਾ। I made it a point ਕਿ ਮੇਰਾ ਬਣਦਾ, ਤੇ ਜਿਹੜੇ ਕਸੂਰ ਸਾਡੇ ਹੋਣਗੇ ਸਾਡੀ ਝੋਲੀ ਪਾ ਦਿਓ, ਲੇਕਿਨ ਸਰਕਾਰ ਜਿਹਦੀ ਆ ਝੋਲੀ ਤਾਂ ਉਸੇ ਦੇ ਵਿੱਚ ਪੈਣਾ। ਤੇ ਮੈਂ ਬੇਨਤੀ ਕਰਾਂਗਾ, ਮੇਰੇ ਮਗਰੋਂ ਜਿਹੜਾ ਮਰਜ਼ੀ ਜੋ ਮਰਜ਼ੀ ਬੋਲਦਾ ਫਿਰ, ਮੈਨੂੰ ਇਸ ਗੱਲ ਦਾ ਨਹੀਂ ਆ, ਲੇਕਿਨ ਮੈਂ ਇੰਨਾ ਜ਼ਰੂਰ ਚਾਹੁੰਦਾ ਕਿ ਇਹਨਾਂ ਦੀ ਡਿਮਾਂਡ ਜਿਹੜੀ ਆ ਨਾ, ਇੱਕ ਕਮਿਊਨਿਟੀ ਸੈਂਟਰ ਵਾਲੀ, ਉਹ ਓਕੇ ਹੋ ਕੇ ਵੀ ਕੈਂਸਲ ਹੋ ਗਈ। ਕਿਉਂ ਹੋਈ ਮੈਨੂੰ ਨਹੀਂ ਪਤਾ। ਤੁਹਾਨੂੰ ਪਤਾ, ਤੁਸੀਂ ਮੇਰੇ ਨਾਲ ਗਏ ਸੀ।
ਯੈਸ, ਬਿਲਕੁਲ।
ਆਪਾਂ ਕਰਾ ਕੇ ਆਏ ਸੀ।
ਬਿਲਕੁਲ ਕਰਾ ਕੇ ਆਏ ਸੀ।
ਔਰ ਹੁਣ ਕਿਉਂ ਨਹੀਂ ਹੋਈ? ਠੀਕ ਹੈ, ਸਾਡਾ ਰਾਜ ਵੀ 5 ਸਾਲ ਸੀ, ਫੈਗ ਐਂਡ ਤੇ ਹੋਇਆ ਉਹ ਕੰਮ, ਲੇਕਿਨ ਉਹ ਰੁਕ ਗਿਆ। ਲੇਕਿਨ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ, ਸਰਕਾਰ ਸਾਡੀ ਆਉਣੀ ਆ, ਤੁਸੀਂ ਲਿਆਉਣੀ ਆ, ਤੇ ਇਹ ਕੰਮ ਤੁਹਾਡੇ ਪਹਿਲ ਦੇ ਆਧਾਰ ਤੇ ਕਰਕੇ ਦਿਆਂਗੇ। ਤੇ ਬਾਕੀ ਬੀਬੀ ਜੀ, ਜੋ ਮੇਰੀ ਝੋਲੀ 'ਚ ਮੇਰੇ ਮਗਰੋਂ ਪਾਉਣਾ ਹੋਇਆ ਪਾ ਦਿਓ।
ਨਹੀਂ, ਅਸੀਂ ਰਾਣਾ
ਇੱਕ ਮਿੰਟ, ਇੱਕ ਸੈਕਿੰਡ। ਮੈਂ ਟੈਂਡਰ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਰਿਟਨ ਅਸ਼ੋਰੈਂਸ ਚਾਹੀਦੀ ਹੈ, ਸੜਕਾਂ ਬਣਨੀ ਕਦੋਂ ਹੈ? ਟੈਂਡਰ ਦੀ ਟਪਾਲੀ ਵੀ ਹੁੰਦੀ ਹੈ, ਟੈਂਡਰ ਹੋ ਗਏ, ਹੋ ਗਏ, ਹੋ ਗਏ, ਸੜਕਾਂ ਬਣਨੀ ਕਦੋਂ ਹੈ? ਮੁਝੇ ਉਹਦਾ ਇੰਸ਼ੋਰੈਂਸ ਚਾਹੀਦਾ ਹੈ।
ਠੀਕ ਹੈ,
ਜਦੋਂ ਕੁਝ ਭਰੂਗਾ।
ਥੋੜਾ ਜਿਹਾ।
ਇਹਦਾ ਟੈਂਡਰ ਹੈ, ਟੈਂਡਰ ਸਾਡਾ ਓਪਨ ਟੈਂਡਰ ਹੈ ਜੀ। ਟੈਂਡਰ ਜਿਹੜਾ ਸਾਡਾ ਆਏਗਾ, ਉਹ ਖੋਲ ਕੇ ਉਹਦਾ ਪ੍ਰੋਸੈਸ ਆ 2 ਮਹੀਨੇ ਦਾ ਹੁੰਦਾ, ਅਪਰੋਕਸੀਮੇਟ 2 ਮਹੀਨੇ ਦਾ ਪ੍ਰੋਸੈਸ ਆ। ਉਸ ਤੋਂ ਬਾਅਦ ਜਿਹੜੀ ਅਲਾਟਮੈਂਟ ਹੋਣ ਤੋਂ ਬਾਅਦ, ਕਿਉਂਕਿ ਤੁਹਾਨੂੰ ਪਤਾ ਵੀ ਇਹ ਜਿਹੜਾ ਸੀਜ਼ਨ ਇਹਦੇ ਵਿੱਚ ਸਿਆਲ ਦੇ ਵਿੱਚ ਨਹੀਂ ਹੁੰਦੀਆਂ, ਸੜਕਾਂ ਨਹੀਂ ਬਣ ਸਕਦੀਆਂ, ਇਹ ਫਰਵਰੀ ਦੇ ਵਿੱਚ ਸਟਾਰਟ ਹੋ ਜਾਏਗਾ ਕੰਮ। 1-2 ਮਹੀਨੇ ਦਾ ਪ੍ਰੋਸੈਸ ਆ ਸਟਾਰਟ।
ਸਰ, ਜਿਹੜਾ ਵੱਟਾ ਸਟਾਤਾ ਤੁਸੀਂ ਕਾਰਾਂ, ਵੱਟਾ ਜਿਹੜਾ ਸਟਾਤਾ ਪੁੱਡਾ ਦੇ ਵਿੱਚ ਇੰਨਾ ਵੱਡਾ, ਉਹ ਕਾਰਾਂ ਦੇ ਨਾਲ ਇੰਨਾ ਭੜਕਦਾ, ਉਹ ਵੱਟਾ ਚਕਾ ਲਓ ਜ਼ਿਆਦਾ। ਹਾਂ, ਪੱਥਰ ਚਕਾ ਲਓ।
ਜਾਂ ਸੀਮੈਂਟ ਦਾ ਕਰਾ 10 12 100 ਬੋਰੀਆਂ ਲੱਗੀਆਂ ਸੀਮੈਂਟ ਦੀਆਂ, ਸੀਮੈਂਟ ਸਟਾ ਦਿਓ।
ਦੇਖੋ ਜੀ,
10 ਬੋਰੀਆਂ ਸੀਮੈਂਟ ਲੱਗਣੀਆਂ, ਮਾੜਾ ਜਿਹਾ ਸਟਾ ਦਿਓ।
ਆਪਣੇ ਸਾਡੇ ਪਿੰਡਾਂ ਦੇ ਅਸ਼ੋਕ ਜੀ ਆਏ ਨੇ, ਐਸਡੀਓ ਸਾਹਿਬ ਸਾਨੂੰ ਖੜੇ ਨੇ। ਸਾਨੂੰ ਇਹਨਾਂ ਨਾਲ, ਜੇਡੀ ਨਾਲ ਕੋਈ ਤਕਲੀਫ ਨਹੀਂ, ਕੋਈ ਸਾਨੂੰ ਕੁਝ ਨਹੀਂ।
ਕੁਐਸਚਨ ਹੈ, ਇੱਥੇ ਲੋਕਾਂ ਦਾ ਸਾਂਝਾ ਮਸਲਾ ਹੈਗਾ ਵਾ, ਇਹਨੂੰ ਪੋਲੀਟੀਕਲ ਮਸਲਾ ਨਾ ਬਣਾਇਆ ਜਾਵੇ, ਕਿਉਂਕਿ ਇਹ ਜਿਹੜੀ ਚੀਜ਼ਾਂ 2009 ਤੋਂ ਚੱਲ ਰਹੀਆਂ, ਕਦੀ ਅਕਾਲੀ ਪਾਵਰ ਚ ਆਏ, ਕਦੀ ਕਾਂਗਰਸ ਆਈ, ਹੁਣ ਆਮ ਆਦਮੀ ਪਾਰਟੀ ਆਈ ਹੈ। ਲੇਕਿਨ ਮੈਂ ਇਹ ਫੀਲ ਕਰਦੀ ਹਾਂ ਕਿ ਅੱਜ ਤੱਕ ਕਪੂਰਥਲੇ ਨੂੰ ਕਿਸੇ ਵੀ ਸਰਕਾਰ ਨੇ ਪੰਜਾਬ ਦਾ ਹਿੱਸਾ ਨਹੀਂ ਸਮਝਿਆ। ਮਤਲਬ ਇੱਥੇ ਮੈਂ 93, 94, 94, 95 ਚ ਰਹਿ ਕੇ ਗਈ ਹਾਂ। ਹਾਂਜੀ।
ਠੀਕ ਹੈ, ਅਕਾਲੀ ਵੀ ਆਏ, ਸਰਕਾਰ ਆਏ, ਤਾਂ ਤੁਸੀਂ ਆ ਕੇ ਕੀ ਕਰਤਾ?
ਸਾਰੇ ਆਏ, ਅਸੀਂ ਦੇਖੋ, ਸਾਡੀ ਸਰਕਾਰ ਨੇ ਵੀ ਕੁਝ ਨਹੀਂ ਕੀਤਾ।
ਮੈਂ ਪਿਛਲੇ ਘੰਟੇ ਤੋਂ ਨਾ ਮੈਂ ਤੁਹਾਡੀ ਗੱਲ ਸੁਣ ਕੇ ਚੁੱਪ ਸੀ ਤੇ ਮੈਂ ਵੀ ਕਾਰਪੋਰੇਟ ਕਰਾਂ, ਮੈਨੂੰ ਵੀ ਪਤਾ ਕਿੱਦਾਂ ਕੰਮ ਹੈ, ਮੈਂ ਪੂਰੇ ਨਹੀਂ ਆਣਾ ਚਾਹੁੰਦਾ, ਪਰ ਤੁਸੀਂ ਆ ਕੇ ਕੀ ਕੀਤਾ? ਮੇਰੀ ਕਲੋਨੀ ਦਾ
ਮੈਂ ਰਿਟ ਫਾਈਲ ਕਰਨ ਨੂੰ ਕਿਹਾ ਹਾਈ ਕੋਰਟ ਦੇ ਵਿੱਚ।
ਐਜੀਟੇਸ਼ਨ ਜਿਹੜੀ ਹੈ ਨਾ,
ਪਰਸਨਲ ਇਸ਼ੂ ਨਾ ਬਣਾਓ।
ਮੈਂ ਵੀ ਕਿਹਾ ਇਹਨੂੰ, ਸੁਣ ਲੈ।
ਮੇਰੀ ਗੱਲ ਸੁਣੋ, ਮੇਨ ਮੁੱਦਾ ਹੈਗਾ ਸਾਡਾ ਕੂੜੇ ਦਾ ਡਿਸਪੋਜ਼ਲ। ਕੂੜਾ ਨਹੀਂ ਇੱਥੋਂ ਚੁੱਕਿਆ ਜਾ ਰਿਹਾ, ਚਾਹੇ ਉਹ ਕਾਰਪੋਰੇਸ਼ਨ ਜਾਂ ਕੋਈ ਵੀ ਆ, ਉਸ ਦਾ ਹੱਲ ਕਰੋ। ਮੇਨ ਮੁੱਦਾ ਹੈਗਾ ਕੂੜਾ ਚੁੱਕਣ ਦਾ, ਕੂੜੇ ਦੀ ਹੱਲ ਕਰੋ ਜਾਂ ਕਾਰਪੋਰੇਸ਼ਨ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ। ਹੈਲੋ, ਇੱਕ ਮਿੰਟ ਬੀਬੀ ਜੀ, ਜੇ ਤਾਂ ਕੂੜੇ ਦੇ ਵਿੱਚ ਆਸ਼ਵਾਸਨ ਦੇਣਾ ਤਾਂ ਮੈਂ ਪਿੱਛੇ ਹਟ ਜਾਣਾ, ਨਹੀਂ ਫਿਰ ਮੈਨੂੰ ਮੌਕਾ ਦਿਓ।
ਉਹ ਰਾਣੇ ਨੇ ਕਰ ਦਿੱਤਾ।
ਬੋਲੋ।
ਦੇਖੋ, ਦੇਖੋ, ਮੈਂ ਦੇਖੋ, ਰਾਣਾ ਜੀ ਮੇਰੇ ਭਰਾ ਨੇ, ਇਹ 25 ਸਾਲ 'ਚ ਜਗ੍ਹਾ ਨਹੀਂ ਲੱਭ ਪਾਏ ਕੂੜਾ ਰੱਖਣ ਲਈ।
ਇੱਕ ਮਿੰਟ,
ਮੈਂ ਕਿੱਥੋਂ ਲੱਭ ਦੂੰਗੀ?
Hello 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 hello.
ਤੁਹਾਡੇ ਕੋਲ ਕੋਈ ਸੋਲੂਸ਼ਨ ਹੈਗਾ?
ਵੀਰ, ਵੀਰ,
ਉਹਨਾਂ ਕੋਲ ਤਾਂ ਹੈਗਾ।
ਵੀਰ, ਮੇਰੀ ਇੱਕ ਗੱਲ, ਮੇਰੀ ਇੱਕ ਮਿੰਟ ਯਾਰ।
ਤੁਹਾਡੇ ਕੋਲ ਹੈਗਾ।
ਜੇ ਇੰਨੀ ਕਨਫਿਊਜ਼ਨ ਨਾ ਨਾ ਹੋਵੇ, ਇੰਨੀ ਕਨਫਿਊਜ਼ਨ ਤੇ ਸਰਕਾਰ ਕੁਝ ਕਰੇ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਵਿਧਾਨ ਸਭਾ 'ਚ ਕਿਹਾ, 2 ਸਾਲ ਹੋ ਗਏ ਕਿ ਇਹ ਨਿਕੰਮੀ ਹੈ ਕਮਿਸ਼ਨਰ, ਇਹਦਾ ਟ੍ਰਾਂਸਫਰ ਕਰੋ। ਵਿਧਾਨ ਸਭਾ 'ਚ ਕੋਈ ਜਵਾਬ ਨਹੀਂ ਕੋਈ। ਉਹ ਚਾਹੁੰਦੇ ਆ, ਉਹ ਕਹਿੰਦੇ ਲੋਕਾਂ ਨੂੰ ਐਂ ਮਾਰੋ। ਤੇ ਰਹੀ ਗੱਲ ਕੂੜੇ ਦੀ, ਰਾਣਾ ਸਾਫ਼ ਕਰੂਗਾ। ਹੁਣ ਮੈਨੂੰ ਆਗਿਆ ਦੇ ਦਿਓ, ਮੈਂ ਬਲਾਚੌਰ ਜਾਣਾ।
ਅੱਗੇ ਵੀ ਤੁਸੀਂ ਇਹ ਕਰਾ ਰਹੇ ਜੀ, ਤੁਹਾਡੇ ਵੱਲੋਂ ਹੋ ਰਿਹਾ, ਆਪਾਂ ਕਹਿੰਦੇ ਪਏ
ਦੇਖੋ, ਕਾਰਨ ਚਾਹੇ ਉਹ ਕਾਂਗਰਸ ਸਰਕਾਰ ਸੀ, ਜਿਹੜੀ ਮਰਜ਼ੀ ਸਰਕਾਰ ਟਾਈਮ ਟੂ ਟਾਈਮ ਆਈ ਹੈ, ਕਪੂਰਥਲੇ ਨੂੰ ਪਾਕਿਸਤਾਨ ਦਾ ਹਿੱਸਾ ਸਮਝਿਆ ਜਾ ਰਿਹਾ।
ਤੁਹਾਡੀ ਮੰਤਰੀ ਸਾਹਿਬ ਨੇ ਆਵਾਜ਼ ਨਹੀਂ ਸੁਣੀ। ਇੰਚਾਰਜ ਨੂੰ ਬੁਲਾਓ, ਇੰਚਾਰਜ ਨੂੰ ਗੱਲ ਪਹੁੰਚਾਓ ਆਪਣੀ।
ਕਹਿਣ ਦਾ ਮਤਲਬ
ਇੰਚਾਰਜ ਆਇਆ ਹੀ ਨਹੀਂ, ਇੰਚਾਰਜ ਆਇਆ ਹੀ ਨਹੀਂ।
ਗੱਲ ਸੁਣ ਲਓ ਥੋੜਾ ਜਿਹਾ।
ਇੰਚਾਰਜ ਕੋਲ
ਸਿਆਸਤ ਨਹੀਂ ਹੈਗਾ।
ਨਹੀਂ, ਨਹੀਂ, ਨਹੀਂ।
ਇਹ ਚੀਜ਼ਾਂ 2009 ਤੋਂ ਚੱਲ ਰਹੀਆਂ ਹੈਗੀਆਂ।
ਮੈਂ ਵੀ ਪ੍ਰੈਜ਼ੀਡੈਂਟ ਕਹਿੰਦੇ ਕਿ ਮੈਂ 2023 ਤੋਂ ਵਿਕਟਿਮ ਹੈਗਾ।
ਇੱਕ ਟਾਈਮ ਸੁਣ ਲਓ, ਕਦੀ ਅਕਾਲੀ ਆਏ।
ਇੱਕ ਮਿੰਟ, ਸਾਰਿਆਂ ਦੀ
ਉਸ ਤੋਂ ਬਾਅਦ ਜਦੋਂ ਇਹ ਨਹੀਂ ਮੰਨਦੇ ਗੱਲਾਂ, ਫਿਰ ਆਪਾਂ ਆਪਣੇ ਤਰੀਕੇ ਨਾਲ ਕੰਮ ਕਰਾਂਗੇ। ਫਿਰ ਇਹ ਵੀ ਕੱਲ੍ਹ ਨੂੰ ਇਹ ਕਹਿਣ ਜੋਗੇ ਹੋਣਗੇ ਕਿ ਤੁਸੀਂ ਸਾਡੇ ਕਰਕੇ ਇੱਕ ਵਾਰੀ ਜਿਹੜਾ ਸਮਾਂ ਨਹੀਂ ਦਿੱਤਾ।
ਰਾਤ ਨੂੰ ਪਤਾ ਨਹੀਂ ਲੱਗਦਾ, ਪੱਥਰ ਉਹ ਪੱਥਰ ਉੱਤਰ ਕੇ ਕਾਰ ਦੇ ਸ਼ੀਸ਼ੇ 'ਚ ਵੱਜਦਾ।
ਚਲੋ ਜੀ, ਅਨੂ ਜੀ, ਇੱਕ ਵਾਰੀ ਤਾਂ ਆਪਾਂ ਨੂੰ ਟਾਈਮ ਦੇ ਦਈਏ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬਹਿ ਗਏ, ਬਹਿ ਜਾ, ਬਹਿ ਜਾ, ਬਹਿ ਜਾ। ਮਾਰੇ ਜੇ ਸਾਰੇ ਹੱਥ ਖੜੇ ਕਰੋ ਜਰਾ, ਸਾਰੇ ਜਣੇ ਜੋਸ਼ ਨਾਲ।
ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!